ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ 3 ਜੂਨ ਹੈ ਤੇ ਜਿਹੜਾ panthak ਸੰਕਟ ਹੈ ਉਹ ਹੋਰ ਵੱਡਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਬਾਬਾ ਹਰਨਾਮ ਸਿੰਘ ਧੂਮਾ ਨੇ ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਦਾ ਜਿਹੜਾ ਡੈਪੂਟੇਸ਼ਨ ਗਿਆ ਸੀ ਉਹਨਾਂ ਨੂੰ ਮਿਲਣ ਦੇ ਲਈ, ਉਹਨਾਂ ਨੂੰ ਮੂੰਹ ਤੇ ਹੀ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਉਹ ਆਪਣਾ ਜਿਹੜਾ 6 ਜੂਨ ਦਾ ਵਿਰੋਧ ਦਾ ਪ੍ਰੋਗਰਾਮ ਹੈ ਉਹ ਉਸੇ ਤਰ੍ਹਾਂ ਹੀ ਜਾਰੀ ਰਹੇਗਾ, ਪ੍ਰੋਗਰਾਮ ਨੂੰ ਬਦਲਿਆ ਬਿਲਕੁਲ ਵੀ ਨਹੀਂ ਜਾਏਗਾ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਦ ਤੱਕ giani kuldeep singh gadgaj ਦੀ ਥਾਂ ਤੇ ਸਰਬ ਪ੍ਰਮਾਣਿਤ ਜੋ ਜਥੇਦਾਰ ਨਹੀਂ ਆਉਂਦੇ, ਉਹਨਾਂ ਦਾ ਫੈਸਲਾ ਬਿਲਕੁਲ ਵੀ ਨਹੀਂ ਬਦਲੇਗਾ। ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ giani kuldeep singh gadgaj ਨੂੰ ਜੋ ਹੈ ਭਾਸ਼ਣ ਨਹੀਂ ਦੇਣ ਦੇਣਗੇ। ਸੋ ਇਹ ਸਥਿਤੀਆਂ ਜੋ ਹੁਣ ਬਣ ਰਹੀਆਂ ਨੇ, ਇਸ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਇਹ ਸਾਰੀਆਂ ਗੱਲਾਂ ਹੁਣ ਜਾ ਕਿਸ ਪਾਸੇ ਨੂੰ ਰਹੀਆਂ ਨੇ? ਐਸਜੀਪੀਸੀ ਲਈ ਅਤੇ ਹਰਜਿੰਦਰ ਸਿੰਘ ਧਾਮੀ ਦੇ ਲਈ ਇਹ ਕਿੰਨੀ ਕੁ ਵੱਡੀ ਚੁਣੌਤੀ ਬਣਦੀ ਹੋਈ ਨਜ਼ਰ ਆ ਰਹੀ ਹੈ? ਤੇ ਜੇ ਅਸੀਂ ਗੱਲ ਕਰੀਏ giani kuldeep singh gadgaj ਦੇ ਲਈ, ਤਾਂ ਉਹਨਾਂ ਦੇ ਉੱਪਰ ਕਿੰਨੇ ਵੱਡੇ ਸਵਾਲ ਖੜੇ ਹੁੰਦੇ ਹੁਣ ਦੇ ਸਮੇਂ ਵਿੱਚ ਨਜ਼ਰ ਆ ਰਹੇ ਨੇ?
ਦੇਖੋ, panthak ਸੰਕਟ ਤਾਂ ਸੱਚਮੁੱਚ ਹੋਰ ਗਹਿਰਾ ਗਿਆ, ਕਿਉਂਕਿ ਜਦੋਂ ਵਿਸਾਖੀ ਵਾਲੇ ਦਿਨ ਸੁਖਬੀਰ ਸਿੰਘ ਬਾਦਲ ਨੇ ਭਾਸ਼ਣ ਕੀਤਾ ਸੀ ਨਵੇਂ-ਨਵੇਂ ਪ੍ਰਧਾਨ ਬਣਨ ਤੋਂ ਬਾਅਦ shiromani akali dal ਦੇ, ਤੇ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਸੀ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ, ਤੇ ਉਹਨਾਂ ਨੇ ਧੰਨਵਾਦ ਕੀਤਾ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਕਮੇਟੀ ਦਾ ਕਿ ਉਹਨਾਂ ਨੇ ਜਥੇਦਾਰ ਸਾਹਿਬਾਨਾਂ ਨੂੰ, ਤਖਤ ਸਾਹਿਬਾਨਾਂ ਨੂੰ ਕਬਜ਼ੇ ਤੋਂ ਬਚਾ ਲਿਆ। ਇੱਕ ਤਰੀਕੇ ਨਾਲ ਉਹਨਾਂ ਨੇ ਧੰਨਵਾਦ ਕੀਤਾ ਸੀ ਕਿ ਪੁਰਾਣੇ ਜਥੇਦਾਰ ਸਾਹਿਬਾਨਾਂ ਨੂੰ ਹਟਾ ਕੇ ਨਵੇਂ ਜਥੇਦਾਰ ਲਾਏ ਗਏ। ਪਰ ਹੁਣ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੋਨਾਂ ਦੇ ਲਈ ਇੱਕ ਵਾਰੀ ਨਵਾਂ panthak ਸੰਕਟ ਖੜਾ ਹੋ ਗਿਆ, ਔਰ ਪਹਿਲਾਂ ਨਾਲੋਂ ਜ਼ਿਆਦਾ। ਉਹ ਇਸ ਕਰਕੇ ਕਿ ਜਿਹੜੀ ਗੱਲ giani kuldeep singh gadgaj ਬਾਰੇ ਸ਼ੁਰੂ ਦੇ ਵਿੱਚ ਮੱਠੀ ਮੱਠੀ ਆਵਾਜ਼ ਦੇ ਵਿੱਚ ਆਉਂਦੀ ਸੀ ਕਿ ਉਹ ਸਰਬ ਪ੍ਰਮਾਣਿਤ ਜਥੇਦਾਰ ਨਹੀਂ ਨੇ, ਪੂਰੇ ਨਿਯਮ ਸਿਧਾਂਤ ਪਰੰਪਰਾਵਾਂ ਦੇ ਮੁਤਾਬਕ ਉਹਨਾਂ ਦੀ ਨਿਯੁਕਤੀ ਨਹੀਂ ਹੋਈ। ਸ਼ੁਰੂ ਸ਼ੁਰੂ ਦੇ ਵਿੱਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਹਰਜਿੰਦਰ ਸਿੰਘ ਧਾਮੀ ਵੀ ਔਰ shiromani akali dal ਵੀ ਇਹਨਾਂ ਗੱਲਾਂ ਨੂੰ ਟਾਲਦਾ ਰਿਹਾ। ਤੇ ਕੱਲ ਬੜੀ ਹੈਰਾਨੀ ਵਾਲੀ ਗੱਲ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੰਤ ਬਾਬਾ ਹਰਨਾਮ ਸਿੰਘ ਧੂਮਾ ਦੇ ਨਾਲ ਮੁਲਾਕਾਤ ਕਰਨ ਗਏ, ਔਰ ਜਦੋਂ ਉੱਥੇ ਮੁਲਾਕਾਤ ਕਰਨ ਗਏ ਤੇ ਹਰਜਿੰਦਰ ਸਿੰਘ ਧਾਮੀ ਸੁਣਦੇ ਰਹੇ ਔਰ ਬਾਬਾ ਹਰਨਾਮ ਸਿੰਘ ਧੂਮਾ ਨੇ ਉਹਨਾਂ ਦੇ ਮੂੰਹ ਦੇ ਉੱਤੇ ਹੀ ਪ੍ਰੈਸ ਕਾਨਫਰੰਸ ਦੇ ਦੌਰਾਨ ਪੱਤਰਕਾਰਾਂ ਦੇ ਸਾਹਮਣੇ ਕਹਿ ਦਿੱਤਾ ਕਿ giani kuldeep singh gadgaj ਪਰੰਪਰਾਵਾਂ ਦੇ ਮੁਤਾਬਕ ਜਥੇਦਾਰ ਨਿਯੁਕਤ ਨਹੀਂ ਹੋਏ। ਸਿੱਖ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਦਮਦਮੀ ਟਕਸਾਲ, ਸੰਤ ਸਮਾਜ, ਕਿਸੇ ਵੱਲੋਂ ਵੀ ਉਹਨਾਂ ਨੂੰ ਪ੍ਰਵਾਨਗੀ ਨਹੀਂ ਹੈ। ਔਰ ਹਰਜਿੰਦਰ ਸਿੰਘ ਧਾਮੀ ਨਾਲ ਬੈਠੇ ਸੀ। ਬਾਬਾ ਹਰਨਾਮ ਸਿੰਘ ਧੂਮਾ ਨੇ ਪ੍ਰੈਸ ਕਾਨਫਰੰਸ 'ਚ ਸਾਫ਼ ਕਹਿਤਾ ਕਿ ਜਦੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਰਬ ਪ੍ਰਮਾਣਿਤ ਜਥੇਦਾਰ ਨਹੀਂ ਹੋਣਗੇ, ਨਹੀਂ ਆਉਣਗੇ, ਉਹ 6 ਜੂਨ ਦੇ ਘੱਲੂਘਾਰੇ ਮੌਕੇ giani kuldeep singh gadgaj ਨੂੰ ਭਾਸ਼ਣ ਨਹੀਂ ਦੇਣ ਦੇਣਗੇ। ਉਹ ਕਹਿੰਦੇ ਸੰਗਤ ਵੀ ਔਰ ਸਾਰਿਆਂ ਦੀ ਇਸੇ ਗੱਲ ਦੇ ਵਿੱਚ ਆਸਥਾ ਹੈ ਕਿ ਇਸ ਵੱਡੇ ਦਿਨ ਤੇ, ਸ਼ਹੀਦਾਂ ਦੇ ਦਿਨ ਤੇ ਜਿਹੜਾ ਭਾਸ਼ਣ ਆਵੇ ਉਹ ਸਰਬ ਪ੍ਰਮਾਣਿਤ ਜਥੇਦਾਰ ਵੱਲੋਂ ਆਵੇ। ਹੁਣ ਹਰਜਿੰਦਰ ਸਿੰਘ ਧਾਮੀ ਉਹ ਕਹਿੰਦੇ ਰਹੇ ਕਿ ਅਸੀਂ ਇੱਕ ਡੈਪੂਟੇਸ਼ਨ ਦੇ ਰੂਪ ਚ ਆਏ ਹਾਂ। ਇੱਕ ਡੈਪੂਟੇਸ਼ਨ ਗਿਆ ਬਾਬਾ ਹਰਨਾਮ ਸਿੰਘ ਧੂਮਾ ਦੇ ਨਾਲ ਮੁਲਾਕਾਤ ਕਰਨ, ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਸੀ, ਕਈ ਸੀਨੀਅਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ। ਬਾਬਾ ਹਰਨਾਮ ਸਿੰਘ ਧੂਮਾ ਕਹਿੰਦੇ ਰਹੇ, ਹਰਜਿੰਦਰ ਸਿੰਘ ਧਾਮੀ ਸੁਣਦੇ ਰਹੇ। ਹਰਜਿੰਦਰ ਸਿੰਘ ਧਾਮੀ ਕਹਿੰਦੇ ਕੀ ਹੈ? ਉਹ ਕਹਿੰਦੇ ਅਸੀਂ ਮਿਲ ਬੈਠ ਕੇ ਮਸਲੇ ਦਾ ਹੱਲ ਕਰਾਂਗੇ, ਅਸੀਂ ਸੰਤ ਹਰਨਾਮ ਸਿੰਘ ਧੂਮਾ ਹੋਣਾਂ ਦੀ ਸਾਰੀ ਗੱਲ ਸੁਣੀ, ਐਸਜੀਪੀਸੀ ਦਮਦਮੀ ਟਕਸਾਲ ਦੇ ਨਾਲ ਟਕਰਾਅ ਨਹੀਂ ਚਾਹੁੰਦੀ, ਅਸੀਂ ਕਿਸੇ ਨਾਲ ਟਕਰਾਅ ਨਹੀਂ ਚਾਹੁੰਦੇ, ਅਸੀਂ ਇਸ ਮਸਲੇ ਦਾ ਕੋਈ ਨਾ ਕੋਈ ਹੱਲ ਕੱਢਾਂਗੇ, 3 ਦਿਨ ਰਹਿ ਗਏ। ਪਰ ਬੜੀ ਹੈਰਾਨੀ ਵਾਲੀ ਗੱਲ ਹੈ, giani kuldeep singh gadgaj ਦੀ ਨਿਯੁਕਤੀ ਕਿਸ ਨੇ ਕੀਤੀ? ਅੰਤਰਿੰਗ ਕਮੇਟੀ shiromani akali dal ਨੇ, shiromani ਗੁਰਦੁਆਰਾ, ਮਾਫ ਕਰਨਾ, ਅੰਤਰਿੰਗ ਕਮੇਟੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ। ਹਰਜਿੰਦਰ ਸਿੰਘ ਧਾਮੀ ਕਹਿ ਰਹੇ ਨੇ ਕਿ ਅਸੀਂ ਮਸਲੇ ਦਾ ਹੱਲ ਕਰਾਂਗੇ ਮਿਲ ਬੈਠ ਕੇ। ਬਾਬਾ ਧੂਮਾ ਕਹਿੰਦੇ ਕਿ ਸਰਬ ਪ੍ਰਮਾਣਿਤ ਜਥੇਦਾਰ ਤੋਂ ਬਿਨਾਂ ਅਸੀਂ ਸੰਦੇਸ਼ ਦੇਣ ਨਹੀਂ ਦੇਣਾ। ਤੇ ਹਰਜਿੰਦਰ ਸਿੰਘ ਧਾਮੀ ਕੀ ਹੱਲ ਕਰਨਗੇ? ਕੀ ਹੁਣ ਹਰਜਿੰਦਰ ਸਿੰਘ ਧਾਮੀ ਅੰਤਰਿੰਗ ਕਮੇਟੀ ਦੀ ਬੈਠਕ ਬੁਲਾਉਣਗੇ, ਐਗਜ਼ੈਕਟਿਵ ਦੀ ਬੈਠਕ ਬੁਲਾਉਣਗੇ? ਐਗਜ਼ੈਕਟਿਵ ਦੀ ਬੈਠਕ ਬੁਲਾ ਕੇ ਕੀ ਨਵੇਂ ਜਥੇਦਾਰ ਦੇ ਨਾਮ ਦਾ ਐਲਾਨ ਕੀਤਾ ਜਾ ਸਕਦਾ ਹੈ ਕਿ ਅਸੀਂ ਨਵੇਂ ਜਥੇਦਾਰ ਦੇ ਨਾਮ ਦਾ ਐਲਾਨ ਕਰਦੇ ਹਾਂ ਤੇ ਅਸੀਂ ਜਾਂ ਅਸੀਂ ਨਵੇਂ ਜਥੇਦਾਰ ਦੇ ਨਾਂ ਦਾ ਸੁਝਾਅ ਮੰਗਦੇ ਹਾਂ, ਜਾਂ ਕੋਈ ਨਾਂ ਦੇ ਕੇ ਵੱਖ-ਵੱਖ ਸਿੱਖ ਜਥੇਬੰਦੀਆਂ, ਦਮਦਮੀ ਟਕਸਾਲ, ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਸਾਰਿਆਂ ਤੋਂ ਸੁਝਾਅ ਮੰਗੇ ਜਾਣਗੇ? ਇੱਕ ਤਾਂ ਇਹ ਵਿਸ਼ਾ ਜਿਹਦੇ ਤੇ ਹਰਜਿੰਦਰ ਸਿੰਘ ਧਾਮੀ ਅੱਗੇ ਵਧ ਸਕਦੇ ਨੇ। ਦੂਸਰਾ, ਹਰਜਿੰਦਰ ਸਿੰਘ ਧਾਮੀ ਕਹਿੰਦੇ ਕਿ ਜਦੋਂ ਤੋਂ ਨਿਯੁਕਤੀ ਹੋਈ ਹੈ giani kuldeep singh gadgaj ਦੀ, ਉਸ ਵੇਲੇ ਤੋਂ ਹੀ ਸੰਤ ਬਾਬਾ ਹਰਨਾਮ ਸਿੰਘ ਧੂਮਾ ਨੂੰ ਇਸ ਗੱਲ ਦੇ ਉੱਤੇ ਵਿਰੋਧ ਸੀ ਕਿ ਵਿਧੀ ਵਿਧਾਨ ਦੇ ਨਾਲ, ਪਰੰਪਰਾਵਾਂ ਦੇ ਨਾਲ, ਸਿਧਾਂਤਾਂ ਦੇ ਨਾਲ ਨਿਯੁਕਤੀ ਨਹੀਂ ਹੋਈ। ਹੁਣ ਮਾਰਚ ਮਹੀਨੇ ਅਖੀਰ ਚ ਅੰਤਰਿੰਗ ਕਮੇਟੀ ਦੀ ਬੈਠਕ ਹੋਈ ਸੀ। ਉਸ ਦਿਨ ਵੀ ਪ੍ਰੋਟੈਸਟ ਰੱਖਿਆ ਸੀ ਵੱਖ-ਵੱਖ ਸਿੱਖ ਸੰਸਥਾਵਾਂ ਨੇ ਔਰ ਹਰਜਿੰਦਰ ਸਿੰਘ ਧਾਮੀ ਮੰਗ ਪੱਤਰ ਲੈ ਕੇ ਆਏ। ਫਿਰ ਅੱਜ ਤੱਕ ਮਾਰਚ ਤੋਂ ਬਾਅਦ ਅਪ੍ਰੈਲ ਔਰ ਮਈ ਖਤਮ ਹੋ ਗਈ, 2 ਮਹੀਨੇ ਹਰਜਿੰਦਰ ਸਿੰਘ ਧਾਮੀ ਨੇ ਕੁਝ ਨਹੀਂ ਕੀਤਾ, ਜਦੋਂ ਉਹਨਾਂ ਨੂੰ ਪਤਾ ਸੀ ਕਿ ਨਿਯੁਕਤੀ ਵੇਲੇ ਤੋਂ ਹੀ ਜਿਹੜਾ ਵਿਸ਼ਾ ਹੈ ਕਿ ਇਹਨਾਂ ਨੂੰ ਮਾਨਤਾ ਨਹੀਂ ਹੈ, ਪ੍ਰਵਾਨਗੀ ਨਹੀਂ ਹੈ ਕੌਮ ਦੀ, ਸੰਸਥਾਵਾਂ ਦੀ, ਤੇ ਅੱਜ ਤੱਕ ਹਰਜਿੰਦਰ ਸਿੰਘ ਧਾਮੀ ਨੇ ਇਸ ਮਾਮਲੇ 'ਚ ਕਿਉਂ ਨਹੀਂ ਕੁਝ ਸੋਚਿਆ? ਕਿਉਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੈਠਕ ਨਹੀਂ ਬੁਲਾਈ ਗਈ ਅੰਤਰਿੰਗ ਕਮੇਟੀ ਦੀ, ਜਦੋਂ ਤਿੰਨ ਜਥੇਦਾਰ ਸਾਹਿਬਾਨਾਂ ਨੂੰ ਬਦਲਣਾ ਸੀ? ਪਹਿਲਾਂ giani harpreet singh ਦੇ ਮਾਮਲੇ 'ਚ ਫੌਰਨ ਤੌਰ ਤੇ ਕਮੇਟੀ ਬਣਾਈ ਗਈ, ਜਾਂਚ ਹੋਈ, ਉਹਨਾਂ ਨੂੰ ਹਟਾਤਾ। ਫਿਰ ਦੋ ਜਥੇਦਾਰ ਸਾਹਿਬਾਨਾਂ ਨੂੰ ਅੰਤਰਿੰਗ ਕਮੇਟੀ ਦੀ ਮੀਟਿੰਗ 'ਚ ਫੈਸਲਾ ਕਰਕੇ ਹਟਾਤਾ। ਤੇ ਜਦੋਂ ਅੰਤਰਿੰਗ ਕਮੇਟੀ ਐਸਜੀਪੀਸੀ ਵੱਲੋਂ ਨਿਯੁਕਤ ਜਥੇਦਾਰ giani kuldeep singh gadgaj ਨੂੰ ਪ੍ਰਵਾਨਗੀ ਨਹੀਂ ਮਿਲ ਰਹੀ, ਮਾਨਤਾ ਹੀ ਨਹੀਂ ਮਿਲ ਰਹੀ, ਸਰਬ ਪ੍ਰਮਾਣਿਤ ਹੀ ਨਹੀਂ ਹੋ ਰਹੇ, ਤੇ ਫਿਰ ਐਸਜੀਪੀਸੀ ਇਹ ਸਭ ਕੁਝ ਜਾਣਦੇ ਹੋਏ ਬੇਬਸ ਕਿਉਂ ਹੈ? ਕੀ giani kuldeep singh gadgaj ਦਾ ਨਾਮ ਕਿਸੇ ਹੋਰ ਨੇ ਤੈਅ ਕੀਤਾ? ਕੀ shiromani ਕਮੇਟੀ ਜਾਂ ਅੰਤਰਿੰਗ ਕਮੇਟੀ ਨੂੰ ਇਹ ਨਾਮ ਕਿਹਾ ਗਿਆ ਕਿ ਜਦੋਂ ਤੱਕ ਉੱਥੋਂ ਇਸ਼ਾਰਾ ਨਹੀਂ ਆਉਂਦਾ ਜਿੱਥੋਂ ਇਸ਼ਾਰਾ ਪਹਿਲਾਂ ਆਇਆ ਸੀ, ਤਦ ਤੱਕ ਐਸਜੀਪੀਸੀ ਅੰਤਰਿੰਗ ਕਮੇਟੀ ਦੀ ਬੈਠਕ ਨਹੀਂ ਬੁਲਾ ਸਕਦੀ? ਇਹ ਬਹੁਤ ਸਾਰੇ ਸਵਾਲ ਨੇ ਜਿਹੜੇ ਹਰਜਿੰਦਰ ਸਿੰਘ ਧਾਮੀ ਦੇ ਅੱਗੇ ਖੜੇ ਨੇ। ਕੁੱਲ ਮਿਲਾ ਕੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਉੱਪਰ ਹਰ ਸਿੱਖ ਸਵਾਲ ਖੜੇ ਕਰ ਰਿਹਾ, ਲਗਭਗ ਹਰ ਸਿੱਖ ਸਵਾਲ ਖੜੇ ਕਰ ਰਿਹਾ ਕਿ ਇਹ ਹੋ ਕੀ ਰਿਹਾ। ਔਰ ਇੱਕ ਵਾਰੀ ਬਾਬਾ ਹਰਨਾਮ ਸਿੰਘ ਧੂਮੇ ਦੀ ਗੱਲ ਸੁਣ ਲਈਏ, ਉਸ ਤੋਂ ਬਾਅਦ ਇਸ ਬੜੇ ਅਹਿਮ ਪੁਆਇੰਟ ਨੂੰ ਫਿਰ ਅੱਗੇ ਵਧਾਉਂਦੇ ਹਾਂ।
ਪਰ ਅਗਰ ਜੋ ਪ੍ਰਵਾਨਿਤ ਨਹੀਂ, ਕੌਮ ਨੇ ਜਿਸ ਨੂੰ ਸਵੀਕਾਰ ਹੀ ਨਹੀਂ ਕੀਤਾ, ਉਹ ਵਿਅਕਤੀ ਆ ਕੇ ਉੱਥੇ ਸੰਦੇਸ਼ ਦਿੰਦਾ, ਫਿਰ ਤੁਹਾਡੇ ਖਿਆਲ 'ਚ ਵੀ ਉੱਥੇ ਦੀ ਸ਼ਾਂਤੀ ਬਣੀ ਰਹੇਗੀ? ਕਦੇ ਵੀ ਨਹੀਂ। ਉਹਦਾ ਵਿਰੋਧ ਹੋਣਾ ਹੀ ਹੋਣਾ। ਉਸ ਵਿਰੋਧ ਦੇ ਨਾਲ ਫਿਰ ਉੱਥੇ ਹਾਲਾਤ ਵੀ ਵਿਗੜ ਸਕਦੇ ਆ। ਉਹਦੇ ਲਈ ਮੈਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦਾ ਕਿ ਪਹਿਲਾਂ ਇਸ ਮਸਲੇ ਦਾ ਹੱਲ ਕਰੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ ਸਰਬਪ੍ਰਵਾਨਿਤ ਜਥੇਦਾਰ ਹੀ ਸੰਦੇਸ਼ ਦੇ ਸਕਦਾ, ਸਰਬਪ੍ਰਵਾਨਿਤ ਜਥੇਦਾਰ ਹੀ ਕੌਮ ਦੀ ਅਗਵਾਈ ਕਰ ਸਕਦਾ। giani kuldeep singh gadgaj ਸਰਬਪ੍ਰਵਾਨਿਤ ਜਥੇਦਾਰ ਨਹੀਂ।
ਇਹ ਠੀਕ ਆ ਭਈ ਮੈਂਬਰ ਚੁਣ ਕੇ ਇੱਕ ਧੜੇ ਦੇ ਵੱਧ ਆ ਤੇ ਇੱਕ ਧੜੇ ਦੀ ਚੋਣ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ shiromani akali dal ਕਰਦੇ ਆ, ਪਰ ਪ੍ਰਧਾਨ ਜਿਹੜੇ ਬਣ ਜਾਂਦਾ ਉਹ ਸਾਰੀ ਕੌਮ ਦੀ ਰਿਪਰੈਜ਼ੈਂਟੇਸ਼ਨ ਕਰਦਾ।
ਤੇ ਉਹ ਸਾਰਿਆਂ ਨੂੰ ਸੱਦੇ ਵੀ ਦਿੰਦਾ ਤੇ ਸਾਰਿਆਂ ਨੂੰ ਗਲਵੱਕੜੀ ਦੇ ਵਿੱਚ ਵੀ ਲੈਂਦਾ।
ਸੋ ਬਾਬਾ ਹਰਨਾਮ ਸਿੰਘ ਧੂਮਾ ਦੀ ਗੱਲ ਅਸੀਂ ਸੁਣ ਲਈ ਸਪਸ਼ਟ ਤੌਰ ਦੇ ਉੱਤੇ ਔਰ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਗੱਲ ਵੀ ਸੁਣ ਲਈ, ਜਿਹੜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ। ਹੁਣ ਸਵਾਲ ਇਹ ਵੱਡਾ ਹੈ ਕਿ ਵੱਖ-ਵੱਖ ਸਿੱਖ ਸੰਸਥਾਵਾਂ ਲਗਾਤਾਰ ਵਿਰੋਧ ਕਰ ਰਹੀਆਂ ਨੇ, giani kuldeep singh gadgaj ਦੀ ਪ੍ਰਵਾਨਗੀ ਨਹੀਂ ਹੈ, ਔਰ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ ਵੀ ਇਹੀ ਗੱਲ ਕਹੀ ਗਈ ਜਦੋਂ giani kuldeep singh gadgaj ਦੇ ਹੁਕਮ ਨੂੰ ਉਹਨਾਂ ਨੇ ਰੱਦ ਕੀਤਾ ਤੇ kuldeep singh gadgaj ਔਰ ਜਥੇਦਾਰ ਟੇਕ ਸਿੰਘ ਧਨੌਲਾ ਦੋਵਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ। ਇਹਦਾ ਮਤਲਬ ਇਹ ਹੈ ਕਿ giani ਰਘਬੀਰ singh, giani ਸੁਲਤਾਨ singh, giani harpreet singh, ਇਹਨਾਂ ਨੂੰ ਜਦੋਂ ਅੰਤਰਿੰਗ ਕਮੇਟੀ ਨੇ ਅਹੁਦਿਆਂ ਤੋਂ ਹਟਾਇਆ, ਉਸ ਤੋਂ ਬਾਅਦ ਵੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਨੂੰ, ਸਿੱਖ ਪੰਥ ਨੂੰ ਇਹ ਸਮਝਾਉਣ 'ਚ ਕਾਮਯਾਬ ਨਹੀਂ ਹੋਈ ਕਿ giani kuldeep singh gadgaj ਹੀ ਸਰਬ ਪ੍ਰਮਾਣਿਤ ਜਥੇਦਾਰ ਨੇ। ਹਰਜਿੰਦਰ ਸਿੰਘ ਧਾਮੀ ਇਹ ਗੱਲ ਨਹੀਂ ਸਮਝਾ ਰਹੇ ਕਿ ਉਹ ਸਰਬ ਪ੍ਰਮਾਣਿਤ ਜਥੇਦਾਰ ਨੇ। ਇਹਦਾ ਮਤਲਬ ਹੈ ਹਰਜਿੰਦਰ ਸਿੰਘ ਧਾਮੀ ਵੀ ਕਿਤੇ ਨਾ ਕਿਤੇ ਇਹ ਮਹਿਸੂਸ ਕਰਦੇ ਨੇ ਕਿ ਜਿਹੜੀ ਨਿਯੁਕਤੀ ਹੋਈ ਹੈ ਉਹ ਸਰਬ ਪ੍ਰਮਾਣਿਤ ਨਹੀਂ ਹੈ, ਤੇ ਕੀ ਸਰਬ ਪ੍ਰਮਾਣਿਤ ਨਿਯੁਕਤੀ ਲਈ ਹਰਜਿੰਦਰ ਸਿੰਘ ਧਾਮੀ ਖੁਦ ਸਮਰੱਥ ਅਥਾਰਟੀ ਨਹੀਂ ਹੈ? ਕੀ ਹਰਜਿੰਦਰ ਸਿੰਘ ਧਾਮੀ ਖੁਦ shiromani akali dal ਦੇ ਪ੍ਰਧਾਨ ਨੂੰ ਇਹ ਗੱਲ ਨਹੀਂ ਕਹਿ ਸਕਦੇ? ਪਰ ਹਰਜਿੰਦਰ ਸਿੰਘ ਧਾਮੀ ਤਾਂ ਇਸ ਗੱਲ ਤੋਂ ਇਨਕਾਰ ਕਰਦੇ ਨੇ ਕਿ shiromani akali dal ਦੇ ਪ੍ਰਧਾਨ ਦਾ ਕੋਈ ਦਖਲ ਹੈ। ਹਰਜਿੰਦਰ ਸਿੰਘ ਧਾਮੀ ਕਹਿੰਦੇ ਕਿ ਜਦੋਂ ਐਸਜੀਪੀਸੀ ਦਾ ਪ੍ਰਧਾਨ ਨਿਯੁਕਤ ਕਰ ਦਿੱਤਾ ਜਾਂਦਾ ਹੈ ਤੇ ਫਿਰ ਸਾਰਾ ਕੁਝ ਉਸਨੇ ਹੀ ਦੇਖਣਾ ਹੁੰਦਾ ਹੈ। ਹਰਜਿੰਦਰ ਸਿੰਘ ਧਾਮੀ ਦਾ ਛੋਟਾ ਜਿਹਾ ਬਿਆਨ ਵੀ ਇੱਥੇ ਸੁਣ ਲਈਏ। ਉਹ ਕਹਿਣ ਦਾ ਇਸ਼ਾਰਾ ਕਰ ਰਹੇ ਨੇ ਕਿ ਸਾਰਾ ਕੁਝ ਐਸਜੀਪੀਸੀ ਹੀ ਕਰਦੀ ਹੈ, ਪਰ ਫਿਰ ਇਸ ਮਸਲੇ ਤੇ ਐਸਜੀਪੀਸੀ ਸਰਬ ਪ੍ਰਮਾਣਿਤ ਜਥੇਦਾਰ ਨੂੰ ਕਿਉਂ ਨਹੀਂ ਲੱਭ ਪਾ ਰਹੀ? ਕੀ ਕੋਈ ਰੋਕ ਟੋਕ ਹੈ? ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਇਸ ਵਕਤ ਜਿਹੜੀ ਸਥਿਤੀ ਬਣ ਗਈ ਹੈ, ਹਰਜਿੰਦਰ ਸਿੰਘ ਧਾਮੀ ਨੇ ਖੁਦ 7 ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦੇ ਦਿੱਤਾ ਸੀ। ਉਹਨਾਂ ਨੂੰ giani ਰਘਬੀਰ singh ਔਰ 5 ਸਿੰਘ ਸਹਿਬਾਨਾਂ ਦੇ ਹੁਕਮਨਾਮੇ ਦੇ ਵਿੱਚ 7 ਮੈਂਬਰੀ ਕਮੇਟੀ ਦਾ ਇੱਕ ਤਰੀਕੇ ਨਾਲ ਮੁਖੀ ਲਾਇਆ ਗਿਆ ਸੀ। ਉਸ ਉੱਪਰੋਂ ਵੀ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਸੀ ਔਰ ਹੁਣ ਹਰਜਿੰਦਰ ਸਿੰਘ ਧਾਮੀ ਇਸ ਸਥਿਤੀ ਦੇ ਵਿੱਚ ਕੀ ਗੱਲ ਕਿਸੇ ਤਣ ਪੱਤਣ ਲਾ ਸਕਣਗੇ? ਉਂਝ ਸੁਝਾਅ ਇਹ ਵੀ ਆਏ ਮੀਟਿੰਗ ਦੇ ਵਿੱਚ, ਜਿਹੜਾ ਡੈਪੂਟੇਸ਼ਨ ਮਿਲਣ ਗਿਆ ਸੀ ਸੰਤ ਬਾਬਾ ਹਰਨਾਮ ਸਿੰਘ ਧੂਮਾ ਨੂੰ, ਇਹ ਵੀ ਸੁਝਾਅ ਉਸ ਮੀਟਿੰਗ ਦੇ ਵਿੱਚ ਆਏ ਕਿ ਭਾਸ਼ਣ 6 ਜੂਨ ਨੂੰ giani kuldeep singh gadgaj ਦੀ ਜਗ੍ਹਾ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਗ੍ਰੰਥੀ ਉਹ ਕੌਮ ਦੇ ਨਾਲ ਸੰਦੇਸ਼ ਦੇ ਦੇਣ। ਕੀ ਇਸ ਗੱਲ ਲਈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਰਾਜ਼ੀ ਹੋ ਜਾਏਗੀ ਕਿ giani kuldeep singh gadgaj ਤੋਂ 6 ਜੂਨ ਦੇ ਮੌਕੇ ਕੌਮ ਦੇ ਨਾਂ ਸੰਦੇਸ਼ ਜਾਂ ਭਾਸ਼ਣ ਨਾ ਕਰਾਇਆ ਜਾਵੇ ਤੇ ਜਿਹੜੇ ਹੈੱਡ ਗ੍ਰੰਥੀ ਨੇ ਉਹਨਾਂ ਨੂੰ ਇਹ ਸੇਵਾ ਦਿੱਤੀ ਜਾਵੇ। ਇਹ ਇੱਕ ਵਿੱਚ ਦਾ ਰਸਤਾ ਹੈ। ਪਰ ਅਗਰ kuldeep ਸਿੰਘ gadgaj ਦੀ ਜਗ੍ਹਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਗ੍ਹਾ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ giani kuldeep singh gadgaj ਨੇ, ਉਹਨਾਂ ਦੇ ਹੁੰਦੇ ਅਗਰ ਹੈੱਡ ਗ੍ਰੰਥੀ ਭਾਸ਼ਣ ਜਾਂ ਸੁਨੇਹਾ ਦੇਣਗੇ 6 ਜੂਨ ਨੂੰ, ਤੇ ਫਿਰ ਤਾਂ ਇਹ ਗੱਲ ਸਾਫ਼ ਹੋ ਗਈ ਕਿ ਐਸਜੀਪੀਸੀ ਵੀ ਇਹ ਗੱਲ ਸਾਰਵਜਨਿਕ ਤੌਰ ਤੇ ਮੰਨ ਗਈ ਕਿ giani kuldeep singh gadgaj ਸਰਬ ਪ੍ਰਮਾਣਿਤ ਨਹੀਂ ਨੇ। ਇਹਦਾ ਮਤਲਬ ਹੈ panthak ਸਥਿਤੀ ਔਰ ਧਾਰਮਿਕ ਪੱਖੋਂ ਵੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਬੁਰੀ ਤਰ੍ਹਾਂ ਫਸ ਚੁੱਕੀ ਹੈ ਔਰ shiromani akali dal ਕੋਲੇ ਵੀ ਇਸ ਵਕਤ ਇਸ ਮੁੱਦੇ ਤੇ ਕਰਨ ਨੂੰ ਕਹਿਣ ਨੂੰ ਕੁਝ ਨਹੀਂ ਹੈ। ਅਗਰ shiromani akali dal ਦੇ ਪ੍ਰਧਾਨ ਸਿੱਧੇ ਤੌਰ ਤੇ ਬਾਬਾ ਹਰਨਾਮ ਸਿੰਘ ਧੂਮਾ ਨੂੰ ਨਿਸ਼ਾਨਾ ਬਣਾਉਂਦੇ ਨੇ ਜਾਂ sikh ਸੰਪਰਦਾਵਾਂ ਨੂੰ ਜਾਂ sikh ਸੰਸਥਾਵਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਤੇ ਗੱਲ ਫੇਰ ਸਿਧਾਂਤਾਂ ਤੇ ਆ ਕੇ ਖੜਨੀ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਜਿਹੜੇ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਉਹ ਪ੍ਰਵਾਨਿਤ ਜਥੇਦਾਰ ਸੀ, ਜਿਨ੍ਹਾਂ ਬਾਰੇ ਕਿਹਾ ਗਿਆ ਕਿ ਤਖਤਾਂ ਤੇ ਕਬਜ਼ੇ ਹੋ ਗਏ। ਸੋ ਇਹ ਜਿਹੜਾ ਮਸਲਾ ਹੈ 6 ਜੂਨ ਦਾ, ਉਮੀਦ ਇਹ ਕੀਤੀ ਜਾਣੀ ਚਾਹੀਦੀ ਹੈ ਕਿ ਐਸਜੀਪੀਸੀ ਸਟੈਂਡ ਲਏਗੀ ਔਰ ਐਸਜੀਪੀਸੀ ਸਟੈਂਡ ਲੈ ਕੇ ਇਸ ਮਸਲੇ ਦਾ ਉਹ ਹੱਲ ਕੱਢੇਗੀ ਜਿਹੜਾ ਸਰਵ ਪ੍ਰਮਾਣਿਤ ਹੋਵੇ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਵੀ ਹੈ, ਧਰਮ ਵੀ ਹੈ ਕਿ ਉਹ sikh ਸੰਗਠਨਾਂ 'ਚ ਔਰ ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ ਬਣਾ ਕੇ ਰੱਖੇ ਔਰ ਕਿਸੇ ਤਰ੍ਹਾਂ ਦਾ ਟਕਰਾਅ ਨਾ ਹੋਵੇ।
ਡੱਲਾ ਜੀ, ਹੁਣ ਜੋ ਇਹ ਸਥਿਤੀ ਬਣੀ ਹੋਈ ਹੈ, ਇਸ ਸਭ ਦੇ ਵਿਚਕਾਰ ਹੁਣ ਹਰਜਿੰਦਰ ਸਿੰਘ ਧਾਮੀ ਕੋਲ ਕਿਹੜਾ ਰਾਹ ਨਜ਼ਰ ਆ ਰਿਹਾ ਹੈ? ਕੀ ਲੱਗਦਾ ਅੱਗੋਂ ਕਿਸ ਤਰ੍ਹਾਂ ਦੇ ਫੈਸਲੇ ਲਏ ਜਾ ਸਕਦੇ ਨੇ ਇਸ ਮੁੱਦੇ ਨੂੰ ਨਿਬੇੜਨ ਦੇ ਲਈ? ਕੀ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ ਉਹ ਸੁਖਬੀਰ ਸਿੰਘ badal ਕੋਲ ਜਾਣਗੇ? ਸੁਖਬੀਰ ਸਿੰਘ badal ਜਿਹੜੇ ਨੇ ਉਹ ਉਹਨਾਂ ਦਾ ਦਖਲ ਮੰਗਣਗੇ ਹਰਜਿੰਦਰ ਸਿੰਘ ਧਾਮੀ ਇਸ ਸਥਿਤੀ ਨੂੰ ਸਹੀ ਕਰਨ ਦੇ ਲਈ, ਇਸ ਮਾਮਲੇ ਨੂੰ ਨਿਬੇੜਨ ਦੇ ਲਈ? ਤੇ ਜੇ ਆਪਾਂ ਸੁਖਬੀਰ ਸਿੰਘ badal ਦੀ ਵੀ ਗੱਲ ਕਰ ਲਈਏ ਤਾਂ ਉਹ ਆਖਿਰ ਇਸ ਪੂਰੇ ਮਾਮਲੇ ਵਿੱਚ ਕੀ ਕੀ ਕਰ ਸਕਦੇ ਨੇ ਇਹਨਾਂ ਸਥਿਤੀਆਂ ਦੇ ਵਿੱਚ? ਤੁਸੀਂ ਜ਼ਰੂਰ ਇਸ ਉੱਪਰ ਵੀ ਆਪਣਾ ਜੋ ਹੈ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਤੁਸੀਂ ਬੜਾ ਔਖਾ ਸਵਾਲ ਪੁੱਛਿਆ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਕੋਲੇ ਹੁਣ ਕਿਹੜਾ ਰਾਹ ਬਚਦਾ ਹੈ, ਕੀ ਉਹ ਸੁਖਬੀਰ badal ਕੋਲੇ ਜਾਣਗੇ? ਦੇਖੋ, ਅਸੂਲਨ ਤਾਂ ਇਹ ਫੈਸਲਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੁੰਦਾ ਹੈ ਜਦੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਿਯੁਕਤ ਕਰਦੇ ਨੇ। ਹੁਣ ਹਰਜਿੰਦਰ ਸਿੰਘ ਧਾਮੀ ਉਹਨਾਂ ਕੋਲੇ ਰਾਹ ਮੈਨੂੰ ਲੱਗਦਾ ਕੋਈ ਨਹੀਂ ਬਚਦਾ। ਹਰਜਿੰਦਰ ਸਿੰਘ ਧਾਮੀ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਇਕੱਲੇ ਧਾਮੀ ਨਹੀਂ, ਪੂਰੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਸਲੇ ਤੇ ਚਾਰੇ ਪਾਸਿਓਂ ਘਿਰੀ ਹੋਈ ਹੈ। ਹੁਣ ਅੰਤਰਿੰਗ ਕਮੇਟੀ ਬੈਠਕ ਕਿਉਂ ਨਹੀਂ ਕਰਦੀ? ਜਦੋਂ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਸੀ ਤੇ ਅੰਤਰਿੰਗ ਕਮੇਟੀ ਦੇ ਮੈਂਬਰਾਂ ਦੇ ਉਹਨਾਂ ਦੇ ਬਿਆਨ ਆਏ ਸੀ ਮੀਡੀਆ 'ਚ।
ਆਪਣਾ ਪੱਖ ਰੱਖ ਰਹੇ ਸੀ ਉਹ ਮੀਡੀਆ ਦੇ ਵਿੱਚ। ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਮੀਟਿੰਗ ਕਿਉਂ ਨਹੀਂ ਕਰਦੀ ਇਸ ਮਸਲੇ ਤੇ? ਅੰਤਰਿੰਗ ਕਮੇਟੀ ਦੇ ਮੈਂਬਰ ਹੁਣ ਆ ਕੇ ਦੱਸਣ ਮੀਡੀਆ ਨੂੰ ਵੀ giani kuldeep singh gadgaj ਸਰਬ ਪ੍ਰਮਾਣਿਤ ਹਨ ਜਾਂ ਨਹੀਂ ਹਨ। ਜੇ ਨਹੀਂ ਹਨ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਕੀ ਹੈ? ਇਹੀ ਤਾਂ ਸਵਾਲ ਹੈ ਮੂਲ ਰੂਪ ਦੇ ਵਿੱਚ ਜਿਹੜਾ ਖੜਾ ਹੁੰਦਾ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਖਤ ਸਾਹਿਬਾਨਾਂ ਦੀ ਇੱਜ਼ਤ, ਪਰੰਪਰਾਵਾਂ, ਮਾਨ ਸਨਮਾਨ ਦੀ ਰਾਖੀ ਨਹੀਂ ਕੀਤੀ। ਅੱਜ ਤਖਤ ਸਾਹਿਬਾਨਾਂ ਦੇ ਵਿੱਚ ਜਿਹੜਾ ਆਪਸੀ ਟਕਰਾਅ ਹੈ, ਉਹਦੇ ਵਿੱਚ ਸਭ ਤੋਂ ਵੱਡਾ ਮੁੱਦਾ ਇਹ ਹੈ ਕਿ giani kuldeep singh gadgaj ਕੌਮ ਵੱਲੋਂ ਸਰਬ ਪ੍ਰਮਾਣਿਤ ਨਹੀਂ ਹੈ। ਔਰ ਅਗਰ ਸਿੱਖ ਕੌਮ ਦੇ ਸਭ ਤੋਂ ਵੱਡੇ ਤਖਤ, ਦੁਨੀਆ ਦੇ ਸਭ ਤੋਂ ਵੱਡੇ ਤਖਤ ਦੇ ਜਥੇਦਾਰ ਸਾਹਿਬ ਦੇ ਉੱਤੇ ਇਸ ਤਰ੍ਹਾਂ ਸਵਾਲ ਚੱਕੇ ਜਾਂਦੇ ਹੋਣ ਕਿ ਉਹ ਸਰਬ ਪ੍ਰਮਾਣਿਤ ਨਹੀਂ ਹੈ, ਤੇ ਫਿਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਿਤੀ ਕੀ ਰਹਿ ਗਈ ਲੋਕਾਂ 'ਚ? ਇਹ ਸਭ ਤੋਂ ਵੱਡਾ ਸਵਾਲ ਹੈ। ਹੁਣ ਹਰਜਿੰਦਰ ਸਿੰਘ ਧਾਮੀ ਜਾਣਗੇ ਵੀ ਕਿੱਥੇ, ਉਹ ਪ੍ਰਧਾਨ ਨੇ। ਅਸਤੀਫਾ ਉਹਨਾਂ ਨੇ ਪਹਿਲਾਂ ਦਿੱਤਾ ਸੀ, ਉਹਨਾਂ ਨੇ ਅਸਤੀਫਾ ਵਾਪਸ ਲੈ ਲਿਆ ਕਿਉਂਕਿ ਸੁਖਬੀਰ ਬਾਦਲ ਨੇ ਉਹਨਾਂ ਨੂੰ ਮਨਾ ਲਿਆ। ਹੁਣ ਇਸ ਨਾਤੇ ਹਰਜਿੰਦਰ ਸਿੰਘ ਧਾਮੀ ਸੁਖਬੀਰ ਬਾਦਲ ਕੋਲੇ ਜਾ ਸਕਦੇ ਨੇ ਕਿ ਜਾਂ ਤਾਂ ਮੈਨੂੰ ਮਨਜ਼ੂਰੀ ਦਿਓ, ਜਦ ਕਿ ਹਰਜਿੰਦਰ ਸਿੰਘ ਧਾਮੀ ਤਾਂ ਆਪ ਹੀ ਕਹੀ ਜਾਂਦੇ ਨੇ ਵੀ ਮੈਨੂੰ ਪ੍ਰਧਾਨ ਜਦੋਂ ਚੁਣਤਾ ਤੇ ਫਿਰ ਸਾਰੀ ਜ਼ਿੰਮੇਵਾਰੀ ਮੇਰੀ ਹੈ, ਸਾਰੇ ਫੈਸਲੇ ਅਸੀਂ ਕਰਦੇ ਹਾਂ, ਕਿਸੇ ਦਾ ਦਖਲ ਨਹੀਂ। ਫਿਰ ਹਰਜਿੰਦਰ ਸਿੰਘ ਧਾਮੀ ਨੇ ਸੁਖਬੀਰ ਕੋਲੇ ਜਾਣਾ ਕਿਉਂ ਹੈ? ਹੁਣ ਇਹਦਾ ਮਤਲਬ ਹੈ ਹਰਜਿੰਦਰ ਸਿੰਘ ਧਾਮੀ ਸਮਰੱਥ ਅਥਾਰਟੀ ਹੈ, ਫੈਸਲਾ ਲੈ ਸਕਦੇ ਨੇ। ਫਿਰ ਤਾਂ ਉਹ ਮੀਟਿੰਗ ਬੁਲਾਉਣ ਅੰਤਰਿੰਗ ਕਮੇਟੀ ਦੀ ਔਰ panthak ਜਥੇਬੰਦੀਆਂ ਦੀ, ਸਿੰਘ ਸਾਹਿਬਾਨਾਂ ਦੀ ਮੰਗ ਮੰਨਣ, ਅੰਤਰਿੰਗ ਕਮੇਟੀ ਦੀ ਮੀਟਿੰਗ 'ਚ ਮਤੇ ਲਿਆਉਣ, ਤਿੰਨੇ ਸਿੰਘ ਸਾਹਿਬਾਨਾਂ ਨੂੰ ਬਹਾਲ ਕਰਨ ਔਰ giani kuldeep singh gadgaj ਨੇ ਜਿਹੜੇ ਉਹਨਾਂ ਦੇ ਬਾਰੇ ਹੁਣ ਜਿਹੜਾ ਫੈਸਲਾ ਉਹ ਫਿਰ ਅੰਤਰਿੰਗ ਕਮੇਟੀ ਕਰੇਗੀ, ਆਪਾਂ ਕੀ ਕਹਿ ਸਕਦੇ ਹਾਂ। ਹੁਣ ਢਾਹ ਬਹੁਤ ਵੱਡੇ ਪੱਧਰ ਤੇ ਲੱਗੀ ਆ। ਮੈਂ ਕੱਲ ਸੁਣ ਰਿਹਾ ਸੀ, ਸੋਸ਼ਲ ਮੀਡੀਆ ਤੇ ਵੀ ਭੜਾਸ ਕੱਢ ਰਹੇ ਸੀ ਹਰਜਿੰਦਰ ਸਿੰਘ ਧਾਮੀ ਜੀ, ਕਿਰਦਾਰ ਕੁਸ਼ੀ ਤੋਂ ਵੀ ਕਹਿ ਰਹੇ ਸੀ ਵੀ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਸਵਾਲ ਇਹ ਹੈ ਹਰਜਿੰਦਰ ਸਿੰਘ ਧਾਮੀ ਜੀ, ਚਲੋ 6 ਜੂਨ ਦਾ ਜਿਹੜਾ ਦਿਹਾੜਾ ਹੈ ਮਿਲ ਜੁਲ ਕੇ ਨਿਕਲਣਾ ਚਾਹੀਦਾ। 1 ਜੂਨ ਤੋਂ 6 ਜੂਨ ਘੱਲੂਘਾਰੇ ਦਾ ਮੌਕਾ, ਜਿੰਨੇ ਉੱਥੇ ਲੋਕ ਦੁਨੀਆ ਤੋਂ ਗਏ, ਸ਼ਹੀਦ ਹੋਏ, ਜ਼ਰੂਰ ਉਹਨਾਂ ਬਾਰੇ ਸ਼ਰਧਾਂਜਲੀ ਵੀ ਹੋਣੀ ਚਾਹੀਦੀ ਹੈ, ਭਾਸ਼ਣ ਵੀ ਹੋਣੇ ਚਾਹੀਦੇ ਨੇ। ਪਰ ਇਹ ਜੋ ਸਥਿਤੀਆਂ ਬਣੀਆਂ ਨੇ ਇਹਦੇ ਲਈ ਜ਼ਿੰਮੇਦਾਰ ਕੌਣ ਹੈ? shiromani ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਜੇ ਮੀਡੀਆ ਆਪਣਾ ਪੱਖ ਰੱਖਦਾ, ਸੋਸ਼ਲ ਮੀਡੀਆ ਵੀ, ਤੇ ਹਰਜਿੰਦਰ ਸਿੰਘ ਧਾਮੀ ਨੂੰ ਇਤਰਾਜ਼ ਹੈ। ਜਦੋਂ shiromani akali dal ਦੀ ਸਰਕਾਰ ਸੀ, ਸੁਖਬੀਰ ਬਾਦਲ ਦੀ, ਪ੍ਰਕਾਸ਼ ਸਿੰਘ ਬਾਦਲ ਦੀ, punjab 'ਚ ਕੇਬਲਾਂ ਤੇ ਕਬਜ਼ਿਆਂ ਦੀਆਂ ਖਬਰਾਂ ਸੀ, ਚੈਨਲ ਬਲੈਕਆਊਟ ਕਰ ਦਿੱਤੇ ਜਾਂਦੇ ਸੀ। ਕੀ ਹਰਜਿੰਦਰ ਸਿੰਘ ਧਾਮੀ ਨੂੰ ਉਹ ਵੇਲਾ ਯਾਦ ਹੈ?
ਇੱਕ ਵੇਲਾ ਸੀ ਜਦੋਂ ਸੁਖਬੀਰ ਸਿੰਘ ਬਾਦਲ ਦੀ ਸਰਕਾਰ 'ਚ ਮੀਡੀਆ ਦਾ ਮੂੰਹ ਬੰਦ ਕਰ ਦਿੱਤਾ ਜਾਂਦਾ ਸੀ, ਤੇ ਅੱਜ ਜਦੋਂ ਸੋਸ਼ਲ ਮੀਡੀਆ ਜਾਂ ਮੀਡੀਆ ਆਜ਼ਾਦ ਹੈ ਤੇ ਅੱਜ ਚੁੱਭ ਰਹੀ ਹੈ ਮੀਡੀਆ ਦੀ ਆਜ਼ਾਦੀ। ਸੋ ਇਹ ਵੀ ਗੱਲਾਂ ਨੇ ਜਿਹੜੀਆਂ ਇਹ ਬੜੀਆਂ ਹੈਰਾਨੀਜਨਕ ਨੇ। ਮੈਂ ਵੀ ਉਸ ਇੱਕ ਚੈਨਲ ਦਾ ਹਿੱਸਾ ਰਹਿ ਚੁੱਕਿਆ ਜਦੋਂ ਮੇਰੀ ਹੀ ਇੱਕ ਇੰਟਰਵਿਊ ਤੋਂ ਬਾਅਦ ਮੈਂ ਇੱਕ ਕਾਂਗਰਸ ਦੇ ਵੱਡੇ ਲੀਡਰ ਦੀ ਇੰਟਰਵਿਊ ਕੀਤੀ ਸੀ, ਇੱਕ ਵੱਡਾ ਕੌਮੀ ਚੈਨਲ ਸੀ। ਮੇਰੀ ਉਹ ਇੰਟਰਵਿਊ ਪ੍ਰਸਾਰਣ ਹੁੰਦੇ ਹੀ ਅੱਧ ਵਿਚਕਾਰ ਪੰਜਾਬ 'ਚ ਕੇਬਲਾਂ ਦੇ ਉੱਤੇ ਬੰਦ ਹੋ ਗਈ ਸੀ। ਧਾਮੀ ਸਾਹਿਬ, ਕੀ ਇਹ ਕਿਰਦਾਰ ਕੁਸ਼ੀ ਨਹੀਂ ਸੀ? ਕੀ ਇਹ ਮੀਡੀਆ ਦੀ ਆਜ਼ਾਦੀ ਸੀ? ਸੋ ਇਹ ਸਾਰੀਆਂ ਗੱਲਾਂ ਔਨ ਰਿਕਾਰਡ ਨੇ। ਇਹ ਉਸ ਵੇਲੇ ਦੇ ਅਖਬਾਰਾਂ ਅਖਬੂਰਾਂ 'ਚ ਸਭ ਕੁਝ ਛਪਿਆ ਛਪਾਇਆ ਹੀ ਹੈ। ਇਹ ਉਸ ਵੇਲੇ ਦੇ ਬਿਆਨਾਤ ਨੇ। ਚੈਨਲ ਕੌਣ ਬੰਦ ਕਰ ਦਿੰਦਾ ਸੀ? ਕੀ ਕੋਈ ਜਿੰਨ ਨਿਕਲਦਾ ਸੀ ਕੇਬਲ 'ਚ, ਟੈਲੀਵਿਜ਼ਨਾਂ 'ਚ? ਸੋ ਸੁਖਬੀਰ ਸਿੰਘ ਬਾਦਲ ਦੇ ਰਾਜ ਦੇ ਵਿੱਚ ਮੀਡੀਆ ਦੀ ਆਜ਼ਾਦੀ ਨਹੀਂ ਸੀ। ਜਦੋਂ ਸੁਖਬੀਰ ਬਾਦਲ ਨੇ, ਉਹਦੀ ਸਰਕਾਰ ਨੇ ਮੀਡੀਆ ਦੀ ਆਜ਼ਾਦੀ ਨਹੀਂ ਬਰਕਰਾਰ ਰੱਖੀ, ਤੇ ਅੱਜ ਜਦੋਂ ਬਾਦਲ ਕਾ ਧੜਾ ਮੀਡੀਆ ਦੀ ਆਜ਼ਾਦੀ ਦੀ ਗੱਲ ਕਰਦਾ ਹੈ ਤੇ ਮੈਂ ਇਕੱਲਾ ਬੈਠਾ ਕਈ ਵਾਰੀ ਬੜਾ ਹੱਸਦਾ ਹੁੰਦਾ, ਕਿਉਂਕਿ ਵਕਤ ਬਹੁਤ ਵੱਡਾ ਹੁੰਦਾ ਹੈ, ਵਕਤ ਬਹੁਤ ਵੱਡਾ ਹੁੰਦਾ। ਬਹੁਤ ਸਾਰੇ ਪੱਤਰਕਾਰਾਂ ਦੀ, ਕੇਬਲ 'ਚ ਕੰਮ ਕਰਨ ਵਾਲਿਆਂ ਦੀ, ਚੈਨਲ ਵਾਲੇ ਰਿਪੋਰਟਰਾਂ ਦੀ ਰੋਜ਼ੀ ਰੋਟੀ ਉਦੋਂ ਖਤਮ ਹੋਈ ਹੈ। ਔਰ ਉਦੋਂ ਅਗਰ ਕੋਈ ਪੱਤਰਕਾਰ ਪਸੰਦ ਨਹੀਂ ਸੀ ਹੁੰਦੇ ਤੇ ਹਟਵਾ ਦਿੱਤੇ ਜਾਂਦੇ ਹੁੰਦੇ ਸੀ, ਹਟਵਾ ਦਿੱਤੇ ਜਾਂਦੇ ਸੀ। ਸੋ ਉਹ ਸਾਰਾ ਵੇਲਾ ਮੈਂ ਵੇਖਿਆ। ਇਸ ਕਰਕੇ ਕਿਰਦਾਰ ਕੁਸ਼ੀ ਦੀਆਂ ਗੱਲਾਂ, ਸੋਸ਼ਲ ਮੀਡੀਆ ਦੀ ਆਜ਼ਾਦੀ ਦੀਆਂ ਗੱਲਾਂ, ਇਹਦੇ ਲਈ ਬੜਾ ਜ਼ਰੂਰੀ ਹੈ ਕਿ akali dal ਦੀ ਸਰਕਾਰ ਦੇ ਜਿਹੜੇ 10-12 ਸਾਲ ਸੀ ਉਹਨਾਂ ਦੇ ਉੱਤੇ ਖੋਜ ਕਰਾਓ ਧਾਮੀ ਸਾਹਿਬ, ਇਹ ਬੜਾ ਜ਼ਰੂਰੀ ਹੈ। ਤੇ ਉਹ ਵੀ ਵੇਲਾ ਸੀ ਜਦੋਂ ਮੇਰੇ ਸਮੇਤ ਮੇਰੇ ਕੁਝ ਹੋਰ ਸੀਨੀਅਰ ਵੀ ਸੀ, ਜਦੋਂ ਅਸੀਂ ਸਿਟੀ ਸੈਂਟਰ ਘੁਟਾਲਾ ਕੱਢਿਆ, ਉਹਦੇ ਤੋਂ ਅਕਾਲੀ ਬੜੇ ਖੁਸ਼ ਸੀ। 2007 ਤੋਂ ਪਹਿਲਾਂ ਬੜਾ ਪ੍ਰਚਾਰ ਕੀਤਾ ਸਿਟੀ ਸੈਂਟਰ ਘੁਟਾਲੇ ਦਾ, ਅਖਬਾਰਾਂ 'ਚ ਇਸ਼ਤਿਹਾਰ ਵੀ ਲਾਏ ਕਿ ਕੈਪਟਨ ਅਮਰਿੰਦਰ ਦੇ ਰਾਜ 'ਚ ਘੁਟਾਲੇ ਹੋਏ, ਤੇ ਸਾਡੇ ਟੈਲੀਵਿਜ਼ਨ ਤੇ ਕੱਢੇ ਉਸ ਘੁਟਾਲੇ ਤੋਂ ਕਾਫੀ ਰਾਜਨੀਤਿਕ ਫਾਇਦਾ ਵੀ ਚੱਕਿਆ ਗਿਆ। ਚਲੋ ਇਹ ਗੱਲ ਵੱਡੀ ਹੋ ਜੂਗੀ, ਮੈਂ ਵਿਸ਼ੇ ਤੇ ਵਾਪਸ ਆਉਣਾ। ਸਭ ਤੋਂ ਵੱਡੀ ਚੁਣੌਤੀ ਹਰਜਿੰਦਰ ਸਿੰਘ ਧਾਮੀ ਹੋਣਾਂ ਲਈ ਬਤੌਰ ਪ੍ਰਧਾਨ ਵੀ ਇਹ ਹੈ ਕਿ ਉਹ ਐਸਜੀਪੀਸੀ ਦੀ ਮਾਨ ਮਰਿਆਦਾ ਨੂੰ ਬਹਾਲ ਕਰਾਉਣ ਵਾਲੇ ਪਾਸੇ ਵੱਧ ਧਿਆਨ ਦੇਣ, ਇਹ ਜ਼ਰੂਰੀ ਹੈ।
ਡੱਲਾ ਜੀ, ਅਖੀਰ ਦੇ ਵਿੱਚ ਕਾਂਗਰਸ ਪਾਰਟੀ ਦੇ ਵਿਚਕਾਰ ਜਿਹੜੀ ਗੁੱਟਬਾਜ਼ੀ ਚੱਲ ਰਹੀ ਹੈ, ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਹੁਣ ਫੁੱਟ ਪੈਂਦੀ ਨਜ਼ਰ ਆ ਰਹੀ ਹੈ, ਇਸ ਦੇ ਉੱਪਰ ਤਾਂ ਅਪਡੇਟ ਸਾਂਝਾ ਕਰਨਾ ਹੀ। ਨਾਲ ਦੀ ਨਾਲ ਜੇ ਅਸੀਂ ਗੱਲ ਕਰ ਲਈਏ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਹੁਣ ਤਾਜ਼ਾ ਅਪਡੇਟ ਕੀ ਚੱਲ ਰਿਹਾ ਹੈ, ਵੱਖ-ਵੱਖ ਸਿਆਸੀ ਪਾਰਟੀਆਂ ਨੂੰ ਲੈ ਕੇ, ਉਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਲੁਧਿਆਣਾ ਜ਼ਿਮਨੀ ਚੋਣ ਦੀ ਜਿਹੜੀ ਸਥਿਤੀ ਹੈ ਉਹਦੇ ਵਿੱਚ ਆਏ ਦਿਨ ਨਵੇਂ-ਨਵੇਂ ਡਿਵੈਲਪਮੈਂਟ ਹੋ ਰਹੇ ਨੇ। ਔਰ ਇਹਦੇ ਨਾਲ ਨਾਲ ਜਿਹੜੀ ਕਾਂਗਰਸ ਦੀ ਫੁੱਟ ਦੀ ਗੱਲ ਹੈ, ਕਾਂਗਰਸ ਦੇ ਵਿੱਚ ਜਿਹੜੀ ਭਾਰਤ ਭੂਸ਼ਣ ਆਸ਼ੂ ਔਰ ਰਾਜਾ ਵੜਿੰਗ ਦੇ ਵਿੱਚ ਏਕਤਾ ਦਿਖ ਰਹੀ ਸੀ, ਸ਼ਾਇਦ ਉਹ ਜਿਹੜੀ ਏਕਤਾ ਹੈ ਉਹ ਉਸੇ ਦਿਨ ਲਈ ਸੀ ਜਿਸ ਦਿਨ ਭਾਰਤ ਭੂਸ਼ਣ ਆਸ਼ੂ ਨੇ ਕਾਗਜ਼ ਭਰਨੇ ਸੀ, ਕਿਉਂਕਿ ਲਗਾਤਾਰ ਉਸ ਤੋਂ ਬਾਅਦ ਦੋਵੇਂ ਲੀਡਰਾਂ ਦੇ ਵਿੱਚ ਉਸ ਤਰੀਕੇ ਦੀ ਨੇੜਤਾ ਨਜ਼ਰ ਨਹੀਂ ਆ ਰਹੀ। ਭਾਰਤ ਭੂਸ਼ਣ ਆਸ਼ੂ ਵੱਲੋਂ ਕਮਲਜੀਤ ਸਿੰਘ ਕੜਵਲ ਨੂੰ ਔਰ ਕੁਝ ਹੋਰ ਸਾਥੀਆਂ ਨੂੰ ਕਾਂਗਰਸ 'ਚ ਸ਼ਾਮਲ ਕਰਾ ਦਿੱਤਾ ਗਿਆ, ਜਦਕਿ ਰਾਜਾ ਵੜਿੰਗ ਉਸ ਹਲਕੇ ਤੋਂ ਸਿਮਰਜੀਤ ਬੈਂਸ ਔਰ ਬਲਵਿੰਦਰ ਬੈਂਸ ਨੂੰ ਪਹਿਲਾਂ ਹੀ ਸ਼ਾਮਲ ਕਰਾ ਚੁੱਕੇ ਨੇ। ਹੁਣ ਸਿਮਰਜੀਤ ਬੈਂਸ ਨੇ ਇਤਰਾਜ਼ ਪ੍ਰਗਟ ਕੀਤਾ ਕਿ ਰਾਜਾ ਵੜਿੰਗ ਨੂੰ ਪਤਾ ਹੀ ਨਹੀਂ ਸੀ, ਬਿਨਾਂ ਰਾਜਾ ਵੜਿੰਗ ਦੀ ਸਹਿਮਤੀ ਤੋਂ ਇਹ ਸ਼ਮੂਲੀਅਤ ਕਰਾਈ ਗਈ ਹੈ, ਜਦਕਿ ਕਮਲਜੀਤ ਕੜਵਲ ਦਾ ਸਿੱਧਾ ਹਲਕਾ ਭਾਰਤ ਭੂਸ਼ਣ ਆਸ਼ੂ ਵਾਲਾ ਵੈਸਟ ਹਲਕਾ ਨਹੀਂ ਹੈ। ਕਮਲਜੀਤ ਸਿੰਘ ਕੜਵਲ ਦਾ ਹਲਕਾ ਆਤਮਨਗਰ ਹੈ, ਜਿੱਥੇ ਸਿਮਰਜੀਤ ਬੈਂਸ ਨੂੰ ਰਾਹੁਲ ਗਾਂਧੀ ਨੇ ਕਾਂਗਰਸ 'ਚ ਸ਼ਾਮਲ ਕੀਤਾ ਸੀ, ਬਲਵਿੰਦਰ ਬੈਂਸ ਨੇ ਸ਼ਾਮਲ ਕੀਤਾ ਸੀ ਔਰ ਮੰਨਿਆ ਜਾਂਦਾ ਹੈ ਕਿ ਰਾਜਾ ਵੜਿੰਗ ਨੇ ਬਲਵਿੰਦਰ ਬੈਂਸ ਔਰ ਸਿਮਰਜੀਤ ਬੈਂਸ ਨੂੰ ਕਾਂਗਰਸ ਪਾਰਟੀ 'ਚ ਸ਼ਾਮਲ ਕਰਾਇਆ ਸੀ, ਕਿਉਂਕਿ ਉਸ ਵੇਲੇ ਕਈ ਸਥਾਨਕ ਕਾਂਗਰਸੀ ਰਾਜਾ ਵੜਿੰਗ ਦੇ ਨਾਲ ਨਹੀਂ ਤੁਰ ਰਹੇ ਸੀ। ਕਮਲਜੀਤ ਕੜਵਲ ਉਂਝ ਕਦੀ ਬੀਜੇਪੀ, ਕਦੀ ਆਮ ਆਦਮੀ ਪਾਰਟੀ ਤੇ ਹੁਣ ਕਾਂਗਰਸ 'ਚ, ਉਹਨਾਂ ਨੇ ਵੀ ਕਈ ਪਾਰਟੀਆਂ ਘੁੰਮੀਆਂ। ਸਿਮਰਜੀਤ ਬੈਂਸ ਨੇ ਵੀ ਉਂਝ ਤਾਂ ਕਈ ਪਾਰਟੀਆਂ ਘੁੰਮੀਆਂ, ਸਿਮਰਜੀਤ ਸਿੰਘ ਮਾਨ ਦੀ ਪਾਰਟੀ, ਫਿਰ ਡੈਮੋਕ੍ਰੈਟਿਕ ਅਲਾਇੰਸ ਬਣਿਆ, ਫਿਰ ਲੋਕ ਇਨਸਾਫ ਪਾਰਟੀ ਬਣਾਈ, ਫਿਰ ਉਹ ਕਿਸੇ ਵੇਲੇ akali dal 'ਚ ਰਹੇ, ਐਸੋਸੀਏਟ ਮੈਂਬਰ ਰਹੇ ਤੇ ਹੁਣ ਉਹ ਕਾਂਗਰਸ 'ਚ ਨੇ। ਸੋ ਬੀਜੇਪੀ 'ਚ ਅੱਜ ਤੱਕ ਨਹੀਂ ਗਏ। ਉਂਝ ਬੀਜੇਪੀ ਦੀ ਤਾਰੀਫ ਤਰੂਫ ਪਿਛਲੇ ਸਮਿਆਂ 'ਚ ਕਰਦੇ ਰਹੇ ਨੇ ਸਿਮਰਜੀਤ ਬੈਂਸ। ਸੋ ਇਹ ਸਥਿਤੀਆਂ ਨੇ। ਭਾਰਤ ਭੂਸ਼ਣ ਆਸ਼ੂ ਵੱਲੋਂ ਕਮਲਜੀਤ ਕੜਵਲ ਨੂੰ ਸ਼ਾਮਲ ਕਰਾਉਣ ਤੋਂ ਰਾਜਾ ਵੜਿੰਗ ਦਾ ਗਰੁੱਪ ਨਾਰਾਜ਼ ਹੈ, ਕਿਉਂਕਿ ਚਰਨਜੀਤ ਚੰਨੀ ਨੇ ਕੜਵਲ ਨੂੰ ਸ਼ਾਮਲ ਕਰਾਇਆ, ਜਿਸ ਤੋਂ ਮੰਨਿਆ ਜਾਂਦਾ ਹੈ ਕਿ ਚੰਨੀ ਔਰ ਰਾਜਾ ਵੜਿੰਗ ਦੇ ਵਿੱਚ ਦੂਰੀਆਂ ਹੋਰ ਵੱਧ ਸਕਦੀਆਂ ਨੇ। ਚੰਨੀ ਦਾ ਵਿਰੋਧ ਕੀਤਾ ਸੀ ਸੰਤੋਖ ਚੌਧਰੀ ਪਰਿਵਾਰ ਨੇ ਕਿ ਚਰਨਜੀਤ ਚੰਨੀ ਨੂੰ ਜਲੰਧਰ 'ਚ ਟਿਕਟ ਨਾ ਦਿੱਤੀ ਜਾਵੇ। ਬੀਬੀ ਕਰਮਜੀਤ ਕੌਰ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਉਹਨਾਂ ਦੇ ਪੁੱਤ ਨੇ ਅਸਤੀਫਾ ਦੇ ਦਿੱਤਾ ਸੀ ਵਿਪ ਦੇ ਅਹੁਦੇ ਤੋਂ, ਤੇ ਹੁਣ ਸੰਤੋਖ ਚੌਧਰੀ ਦੇ ਪੁੱਤਰ ਨੂੰ ਰਾਜਾ ਵੜਿੰਗ ਨੇ ਸਸਪੈਂਸ਼ਨ ਤੋਂ ਬਹਾਲ ਕਰ ਦਿੱਤਾ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ ਬਿਕਰਮ ਚੌਧਰੀ ਨੂੰ। ਬਿਕਰਮ ਚੌਧਰੀ ਦੀ ਸਸਪੈਂਸ਼ਨ ਰੱਦ ਕਰ ਦਿੱਤੀ ਹੈ ਰਾਜਾ ਵੜਿੰਗ ਨੇ ਔਰ ਇਹ ਮੰਨਿਆ ਜਾ ਰਿਹਾ ਕਿ ਚੰਨੀ ਨੇ ਕੜਵਲ ਨੂੰ ਸ਼ਾਮਲ ਕਰਾਇਆ ਤੇ ਰਾਜਾ ਵੜਿੰਗ ਨੇ ਬਿਕਰਮ ਚੌਧਰੀ ਨੂੰ ਸਸਪੈਂਸ਼ਨ ਮੁਕਤ ਕਰ ਦਿੱਤਾ ਔਰ ਇਹ ਵੀ ਸੰਭਵ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਬੀਬੀ ਕਰਮਜੀਤ ਕੌਰ ਚੌਧਰੀ ਦੁਬਾਰਾ ਕਾਂਗਰਸ 'ਚ ਸ਼ਾਮਲ ਕਰਾਏ ਜਾਣ ਤੇ ਰਾਜਾ ਵੜਿੰਗ ਉਹਨਾਂ ਨੂੰ ਉੱਥੇ ਤਕੜਾ ਕਰੇ, ਅਗਰ ਚੰਨੀ ਰਾਜੇ ਦੇ ਵਿਰੋਧੀਆਂ ਨੂੰ ਤਕੜਾ ਕਰੂਗਾ ਤਾਂ। ਸੋ ਇਹ ਕਾਂਗਰਸ ਦੇ ਵਿੱਚ ਅਕਸਰ ਹੋਣ ਵਾਲੀ ਘਟਨਾ ਹੈ, ਇਹ ਫੇਰ ਵਾਪਰ ਰਹੀ ਹੈ। ਇਹ ਪਿਛਲੇ ਸਮਿਆਂ 'ਚ ਵੀ ਕਾਂਗਰਸ 'ਚ ਬਹੁਤ ਕੁਝ ਵਾਪਰਦਾ ਰਿਹਾ। ਹਾਲਾਂਕਿ ਇਹ ਲੀਡਰ ਨਹੀਂ ਮੰਨਦੇ, ਇਹ ਕਹਿੰਦੇ ਸਾਡੇ 'ਚ ਆਪਸੀ ਏਕਤਾ ਹੈ, ਅਸੀਂ ਕਾਂਗਰਸ ਨੂੰ ਤਕੜਾ ਕਰਨ ਲਈ ਕੰਮ ਕਰ ਰਹੇ ਹਾਂ।
ਪਰ ਜੇ ਲੁਧਿਆਣਾ ਜ਼ਿਮਨੀ ਚੋਣ ਦੀ ਸਥਿਤੀ ਦੇਖੀਏ ਤੇ ਕੱਲ ਜੀਵਨ ਗੁਪਤਾ, ਉਹਨਾਂ ਨੇ ਕਾਗਜ਼ ਭਰੇ, ਸੁਨੀਲ ਜਾਖੜ ਆਏ, ਰਵਨੀਤ ਬਿੱਟੂ ਆਏ, ਧੀਮਾਨ ਸਾਹਿਬ ਉਹਨਾਂ ਦੇ ਨਾਲ ਸੀ, ਕਈ ਸਥਾਨਕ ਲੀਡਰ ਉਹਨਾਂ ਦੇ ਨਾਲ ਸੀ। ਔਰ ਜੀਵਨ ਗੁਪਤਾ ਨੂੰ ਭਾਜਪਾ ਦੇ ਵਿੱਚ ਇਕਜੁੱਟਤਾ ਦੇ ਨਾਲ ਸਭ ਦਾ ਸਮਰਥਨ ਮਿਲ ਰਿਹਾ। ਬੀਜੇਪੀ 'ਚ ਮੰਨਿਆ ਜਾਂਦਾ ਹੈ ਕਿ ਜਦੋਂ ਟਿਕਟ ਮਿਲ ਗਈ, ਉਸ ਤੋਂ ਬਾਅਦ ਆਪਸ 'ਚ ਸਾਰੇ ਇਕੱਠੇ। ਸੋ ਜੀਵਨ ਗੁਪਤਾ ਨੂੰ ਕਮਜ਼ੋਰ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਸਾਰਿਆਂ ਦੀ ਲੜਾਈ ਆਪਸੀ ਹੈ। ਕਾਂਗਰਸ 'ਚ ਆਪਸੀ ਲੜਾਈ, ਆਪ 'ਚ ਆਪਸੀ ਲੜਾਈ, akali dal 'ਚ ਆਪਸੀ ਲੜਾਈ। ਬੀਜੇਪੀ 'ਚ ਕਿਸੇ ਤਰ੍ਹਾਂ ਦੀ ਆਪਸੀ ਲੜਾਈ ਨਹੀਂ ਔਰ ਲੋਕ ਸਭਾ ਚੋਣਾਂ 'ਚ ਬੀਜੇਪੀ 18,000 ਦੀ ਲੀਡ ਤੇ ਗਈ। ਸੋ ਬਹੁਤ ਸੰਭਾਵਨਾ ਹੈ ਕਿ ਬੀਜੇਪੀ ਹੁਣ ਵੀ ਬਹੁਤ ਤਕੜਾ ਸਾਬਤ ਆਪਣੇ ਆਪ ਨੂੰ ਕਰ ਸਕਦੀ ਹੈ, ਕਿਉਂਕਿ ਸਾਰੇ ਲੋਕ ਬੀਜੇਪੀ ਦੇ ਇਕੱਠੇ ਨੇ। ਪੁਰਾਣੀ ਕਹਾਵਤ ਹੈ, ਏਕਤਾ ਮੇਂ ਬਲ ਹੈ। ਸੋ ਅਗਰ ਏਕੇ ਨਾਲ ਬੀਜੇਪੀ ਚੋਣ ਲੜੀ ਤੇ ਬੀਜੇਪੀ ਉਲਟ ਫੇਰ ਕਰ ਸਕਦੀ ਹੈ। ਅਸੀਂ ਲੋਕ ਸਭਾ ਦੇ ਵਿੱਚ ਵੇਖਿਆ, ਬੀਜੇਪੀ ਨੇ ਉਲਟ ਫੇਰ ਕੀਤਾ ਸੀ। ਸੋ ਇਹਨਾਂ ਚੋਣਾਂ ਦੇ ਵਿੱਚ ਵੀ ਬੀਜੇਪੀ ਉਲਟ ਫੇਰ ਕਰ ਸਕਦੀ ਹੈ, ਜੋ ਸਥਿਤੀਆਂ ਬਣੀਆਂ ਹੋਈਆਂ ਨੇ, ਕਿਉਂਕਿ ਕਾਂਗਰਸ ਦੇ ਵਿੱਚ ਇਸ ਤਰ੍ਹਾਂ ਦੀ ਗੁੱਟਬਾਜ਼ੀ ਹੈ, ਕੋਈ ਕਿਸੇ ਨੂੰ ਜਿਤਾਉਣਾ ਚਾਹੁੰਦਾ ਹੈ, ਕੋਈ ਕਿਸੇ ਨੂੰ ਹਰਾਉਣਾ ਚਾਹੁੰਦਾ ਹੈ। ਇਹੀ ਗੱਲ akali dal 'ਚ ਵੀ ਹੈ ਔਰ ਆਮ ਆਦਮੀ ਪਾਰਟੀ 'ਚ ਵੀ ਇਹੀ ਗੱਲ ਹੈ। ਆਮ ਆਦਮੀ ਪਾਰਟੀ 'ਚ ਤਾਂ ਹੁਣ ਉਹਨਾਂ ਦੇ ਵਰਕਰ, ਵਲੰਟੀਅਰ ਵੀ ਖੁੱਲ੍ਹ ਕੇ ਬਗਾਵਤਾਂ ਕਰਨ ਲੱਗ ਗਏ ਕਿ ਚੇਅਰਮੈਨੀਆਂ ਦਿੱਲੀ ਵਾਲਿਆਂ ਨੂੰ ਮਿਲ ਰਹੀਆਂ ਨੇ, ਕੀ ਪੰਜਾਬ ਵਾਲੇ ਦਰੀਆਂ ਵਿਛਾਉਣ ਲਈ ਨੇ। ਇਹ ਗੱਲਾਂ ਜ਼ਮੀਨ ਤੇ ਤੁਰੀਆਂ ਨੇ। ਸੋ ਇਸ ਕਰਕੇ ਬੀਜੇਪੀ ਉੱਭਰੀ ਹੈ। ਕੈਂਡੀਡੇਟ ਭਾਵੇਂ ਬੀਜੇਪੀ ਨੇ ਦੇਰ ਨਾਲ ਦਿੱਤਾ, ਪਰ ਕਈ ਵਾਰ ਕਹਿੰਦੇ ਦੇਰ ਆਏ ਦਰੁਸਤ ਆਏ, ਇਹ ਵੀ ਗੱਲ ਹੈ। ਸੋ ਬੀਜੇਪੀ ਨੂੰ ਤੁਸੀਂ ਕਮਜ਼ੋਰ ਨਹੀਂ ਮੰਨ ਸਕਦੇ।
ਡੱਲਾ ਜੀ, ਅਖੀਰ ਦੇ ਵਿੱਚ ਕਿਸੇ ਹੋਰ ਵੱਡੀ ਖਬਰ ਦੇ ਉੱਪਰ ਜੇਕਰ ਤੁਸੀਂ ਆਪਣੀ ਟਿੱਪਣੀ ਸਾਂਝੀ ਕਰਨਾ ਚਾਹੋ।
ਦੇਖੋ, ਅਖੀਰ 'ਚ ਇੱਕ ਵੱਡੀ ਖਬਰ ਹੈ, ਮੈਂ ਜ਼ਰੂਰ ਸਾਂਝੀ ਕਰਦਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਪਰਿਵਾਰ 'ਚੋਂ ਉਹਨਾਂ ਦੇ ਪੁੱਤਰ ਈਸ਼ਰ ਸਿੰਘ ਦਾ ਵੀ ਮੀਡੀਆ ਦੇ ਵਿੱਚ ਇਸ ਤਰੀਕੇ ਦਾ ਹਵਾਲਾ ਚੱਲ ਰਿਹਾ ਕਿ ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਉਹ giani kuldeep singh gadgaj ਕੋਲੋਂ 6 ਜੂਨ ਨੂੰ ਸਨਮਾਨ ਹਾਸਲ ਨਹੀਂ ਕਰਨਗੇ। ਇਹਦੇ ਤੇ ਕਲੈਰਿਟੀ ਦਿੱਤੀ, ਮੋਹਰ ਲਾਈ ਬਾਬਾ ਹਰਨਾਮ ਸਿੰਘ ਧੂਮਾ ਨੇ। ਉਹ ਕਹਿੰਦੇ ਇਹ ਗੱਲ ਬਿਲਕੁਲ ਸਹੀ ਹੈ। ਤੇ ਕੀ ਕਿਹਾ ਬਾਬਾ ਹਰਨਾਮ ਸਿੰਘ ਧੂਮਾ ਨੇ, ਇੱਕ ਵਾਰੀ ਇਹ ਵੀ ਸੁਣ ਲਈਏ।
ਕਿਉਂਕਿ ਸੰਤਾਂ ਦਾ ਪਰਿਵਾਰ ਕੌਮੀ ਪਰਿਵਾਰ ਹੈ, ਸ਼ਹੀਦਾਂ ਦਾ ਇਹ ਸਦੀ ਦਾ ਸੰਤਾਂ ਦੀ ਸਭ ਤੋਂ ਵੱਡੀ ਕੁਰਬਾਨੀ ਹੈ। ਔਰ ਜੇ ਕਿਹਾ ਜਾਵੇ ਸੰਤਾਂ ਦਾ ਪਰਿਵਾਰ ਵੀ ਇਸ ਸਮੇਂ ਇਸ ਸਦੀ ਦਾ ਸਭ ਤੋਂ ਸਨਮਾਨਯੋਗ ਮਹਾਂਪੁਰਖਾਂ ਦਾ, ਉਹ ਸ਼ਹੀਦਾਂ ਦਾ ਪੰਥ ਦੇ ਵਿੱਚ ਬਹੁਤ ਉੱਚਾ ਰੁਤਬਾ ਉਸ ਪਰਿਵਾਰ ਦਾ। ਉਹਨਾਂ ਨੇ ਕਿਉਂ ਕਿਹਾ? ਉਹ ਕਹਿੰਦੇ ਆ ਵੀ ਅਸੀਂ ਸਰਬਪ੍ਰਵਾਨਿਤ ਜਥੇਦਾਰ ਸਾਹਿਬਾਨ ਤੋਂ ਸਨਮਾਨ ਪ੍ਰਾਪਤ ਕਰਨ ਵਿੱਚ ਮਾਣ ਮਹਿਸੂਸ ਕਰਾਂਗੇ, ਜਿੱਥੇ ਜਥੇਦਾਰ ਲਈ ਕੌਮ 'ਚ ਦੁਬਿਧਾ ਉਹ ਤੋਂ ਅਸੀਂ ਸਨਮਾਨ ਨਹੀਂ ਲਵਾਂਗੇ। ਉਹਨਾਂ ਨੇ ਜੋ ਫੈਸਲਾ ਕੀਤਾ ਉਹ ਬਿਲਕੁਲ ਦਰੁਸਤ ਹੈ, ਉਹਨਾਂ ਵੱਲੋਂ ਜੋ ਕੀਤਾ ਗਿਆ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਇਸ ਪ੍ਰੋਗਰਾਮ ਦੇ ਨਾਲ ਹਮੇਸ਼ਾ ਜੁੜਦੇ ਨੇ ਔਰ ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ।
ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਤੁਸੀਂ ਵੀਡੀਓ ਬਣਾ ਕੇ ਆਪਣਾ ਪੱਖ ਸਾਨੂੰ ਭੇਜ ਸਕਦੇ ਹੋ। ਬਹੁਤ ਧੰਨਵਾਦ।